ਆਏ ਦਿਨ ਠੱਗੀਆਂ ਦੇ ਮਾਮਲੇ ਵੱਧਦੇ ਜਾ ਰਹੇ ਆ। ਕਿਤੇ ਤੇ ਪਹਿਲਾਂ ਬਾਹਰ ਦੀਆਂ ਠੱਗੀਆਂ ਸੀ, ਪਰ ਹੁਣ ਜੇ ਕਿਸੇ ਨੂੰ ਆਪਾਂ ਆਧਾਰ ਸੁਧਾਰ ਦਿੰਦੇ ਆ, ਉਹ ਠੱਗੀਆਂ ਵੀ ਚੱਲ ਪਈਆਂ। ਇਹ ਮਾਤਾ ਜੀ ਮੇਰੇ ਨਾਲ ਖੜੇ ਆ। ਬਿੰਜਲ ਪਿੰਡ ਲੁਧਿਆਣੇ ਜ਼ਿਲ੍ਹੇ 'ਚ ਪੈਂਦਾ ਤੇ ਰਾਏਕੋਟ ਦੇ ਬਿਲਕੁਲ ਨਾਲ ਪੈਂਦਾ ਇਹ ਪਿੰਡ। ਮਾਤਾ ਜੀ, ਕੀ ਨਾਮ ਆ ਤੁਹਾਡਾ?
ਮੇਰਾ ਨਾਮ ਬਲਜੀਤ ਕੌਰ ਆ ਜੀ।
ਕਿਹਨੂੰ ਪੈਸੇ ਦਿੱਤੇ ਸੀਗੇ?
ਮੈਂ ਪਵਨਪ੍ਰੀਤ ਕੌਰ ਨੂੰ ਦਿੱਤੇ ਸੀ ਪੈਸੇ।
ਤੁਹਾਡੇ ਪਿੰਡ ਦੇ ਆ ਉਹ?
ਹਾਂਜੀ।
ਜੀ।
ਉਹ ਉਹਨਾਂ ਨੂੰ ਦਿੱਤਾ ਸੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਇਆ।
ਕਿੰਨੇ ਪੈਸੇ ਦਿੱਤੇ ਸੀ? ਕਿੰਨਾ ਟਾਈਮ ਹੋ ਗਿਆ?
ਅੱਠ ਸਾਲ ਹੋ ਗਏ, ਸੋਲਾਂ ਦੇ ਲਏ ਹੋਏ ਆ।
ਮੋੜੇ ਨਹੀਂ ਤੁਹਾਨੂੰ ਕੁਛ?
ਨਹੀਂ, ਸਾਨੂੰ ਕੁਛ ਨਹੀਂ ਮੋੜਿਆ ਉਹਨਾਂ ਨੇ।
ਕੀ ਕਹਿ ਕੇ ਪੈਸੇ ਲਏ ਸੀ?
ਇਹਨੇ ਪਹਿਲਾਂ ਦੁਕਾਨ ਬਣਾਈ ਸੀ, ਫਿਰ ਘਰ ਬਣਾਇਆ ਸੀ, ਫਿਰ ਇਹਦੇ ਘਰ ਵਾਲਾ ਕੋਠੇ ਤੋਂ ਡਿੱਗ ਪਿਆ ਸੀ। ਤੇ ਕਈ ਵਾਰੀ ਪੈਸੇ ਲਏ ਆ, ਕੱਚੀ ਕਾਪੀ ਤੇ ਦਿੱਤੇ ਹੋਏ ਸੀਗੇ ਪਹਿਲਾਂ ਮੇਰੇ ਪੈਸੇ।
ਅੱਛਾ ਜੀ। ਹੂੰ।
ਆ ਹੁਣ ਆ ਕੇ ਮਸਾਂ ਪ੍ਰੂਫ ਬਣਾਏ ਅਸੀਂ।
ਹੁਣ ਪ੍ਰਨੋਟ ਭਰਾਇਆ ਇਹ?
ਹਾਂਜੀ, ਹੁਣ ਇਹ ਮਸਾਂ ਇਹ ਸਾਰੇ ਤੋਂ ਕਰਾਏ ਆ ਲੋਟ।
ਹੁਣ ਆਹ ਮਾਤਾ ਦੇ ਕੋਲੇ ਅ, ਪ੍ਰਨੋਟ ਆ ਜਿਹੜੇ ਪ੍ਰੂਫ ਆਗੇ। ਪਵਨਪ੍ਰੀਤ ਕੌਰ ਪਤਨੀ ਰਾਜਵਿੰਦਰ ਸਿੰਘ ਪੁੱਤਰ ਗੁਰਦਿਆਲ ਸਿੰਘ ਪਿੰਡ ਬਿੰਜਲ ਤਹਿਸੀਲ ਰਾਏਕੋਟ, ਇਹ ਵੀ ਇਹਨਾਂ ਦੇ ਪਿੰਡ ਦੇ ਆ। ਛੇ ਲੱਖ ਦੋ ਹਜ਼ਾਰ ਅੱਠ ਸੌ ਰੁਪਏ ਇਹ ਵਿਆਜ ਪੈ ਕੇ ਬਣੇ ਆ ਮਾਤਾ ਜੀ ਪੈਸੇ?
ਹਾਂਜੀ ਹਾਂਜੀ।
ਅੱਛਾ, ਇਹ ਜਿਹੜਾ ਪ੍ਰਨੋਟ ਆ ਇਹਦੀ ਤਰੀਕ ਹੈਗੀ ਹੈਗੀ ਜਿਹੜੀ ਸੱਤ ਨੌ ਦੋ ਹਜ਼ਾਰ ਤੇਈ। ਹੁਣ ਇਹਨਾਂ ਨੇ ਜਿਹੜਾ ਇਹ ਪੱਕਾ ਪ੍ਰਨੋਟ ਆ ਜਿਹੜਾ ਉਹ ਬਣਾਇਆ ਹੋਇਆ। ਅੱਛਾ ਮਾਤਾ ਜੀ, ਫਿਰ ਅ, ਆਪਣੇ ਤੁਸੀਂ ਉਹਨਾਂ ਨੂੰ ਤਿੰਨ ਲੱਖ ਰੁਪਈਆ ਦਿੱਤਾ ਸੀ ਪਹਿਲਾਂ?
ਤਿੰਨ ਲੱਖ ਤੋਂ ਉੱਤੇ, ਸਾਢੇ ਤਿੰਨ ਲੱਖ ਸੀਗਾ।
ਸਾਢੇ ਤਿੰਨ ਲੱਖ ਦਿੱਤਾ ਸੀ।
ਸਾਢੇ ਤਿੰਨ ਲੱਖ ਸੀਗਾ। ਤਿੰਨ ਪੰਦਰਾਂ ਨਹੀਂ।
ਤੁਸੀਂ ਫਿਰ ਹੁਣ ਇਹ ਇਹ ਅ, ਇੰਨੇ ਟਾਈਮ ਦੇ ਪੈਸੇ ਨਹੀਂ ਮੋੜੇ, ਫਿਰ ਕੋਈ ਹੋਰ ਵੀ ਲਿਖਤ ਕੀਤੀ ਉਹਨਾਂ ਨਾਲ ਵੀ ਜੇ ਪੈਸੇ ਨਾ ਮੋੜੇ?
ਹਾਂਜੀ, ਇਹਦੇ ਨਾਲ ਇਹਨਾਂ ਨਾਲ ਥਾਂ ਦਾ ਕੀਤਾ ਸੀ, ਸੱਤ ਵਿਸਵੇ ਇਹਨਾਂ ਦੇ ਥਾਂ ਦੇ ਬਣਦੇ ਆ, ਖੁਸ਼ਕ ਪਿਆ ਵਾ।
ਹੂੰ ਹੂੰ।
ਅਸੀਂ ਕਿਹਾ ਵੀ ਜੇ ਨਹੀਂ ਤੁਸੀਂ ਸਾਨੂੰ ਪੈਸੇ ਦਿੰਦੀ ਤਾਂ ਅਸੀਂ ਆਹ ਥਾਂ ਸੱਤ ਵਿਸਵੇ ਅਸੀਂ ਕਬਜ਼ਾ ਕਰਾਂਗੇ ਇਹਦੇ ਤੇ ਫਿਰ।
ਅੱਛਾ ਜੀ, ਉਹਦੀ ਵੀ ਕੋਈ ਲਿਖਤ ਹੈਗੀ ਆ?
ਹਾਂਜੀ, ਉਹਦੀ ਵੀ ਆਹ ਲਿਖਤ ਹੈਗੀ ਆ ਵਿੱਚ।
ਇਕਰਾਰਨਾਮਾ। ਇਹ ਜਿਹੜਾ ਪ੍ਰਨੋਟ ਆ, ਇਹਦੇ ਵਿੱਚ ਜਿਹੜਾ ਪੂਰਾ ਬਾਇਓਡਾਟਾ ਇਹ ਮਾਤਾ ਦਾ ਜਿਹੜਾ ਲਿਖਿਆ ਵਾ ਵੀ ਜਿਹੜੇ ਮਾਤਾ ਨੇ ਪੈਸੇ ਦਿੱਤੇ ਸੀਗੇ ਪਵਨਪ੍ਰੀਤ ਕੌਰ ਨੂੰ, ਉਹਦਾ ਜਿਹੜਾ ਇਹ ਲਿਖਿਆ ਹੋਇਆ ਸੀਗਾ ਵੀ ਸੱਤ ਵਿਸਵੇ ਜਗ੍ਹਾ ਦੇ ਉੱਪਰ ਅਸੀਂ ਕਬਜ਼ਾ ਕਰਾਂਗੇ ਜੇਕਰ ਪੈਸੇ ਸਾਨੂੰ ਨਾ ਦਿੱਤੇ ਗਏ। ਤੇ ਪੈਸੇ ਜਿਹੜੇ ਹੁਣ ਇਹ ਨੌਵੇਂ ਮਹੀਨੇ ਦਾ ਮਾਤਾ ਜੀ ਲਿਖਵਾਇਆ। ਉਹ ਜਦੋਂ ਤੁਸੀਂ ਪੈਸੇ ਦਿੱਤੇ ਆ ਉਦੋਂ ਕੀ ਗੱਲਬਾਤ ਹੋਈ ਸੀ ਵੀ ਕਿੰਨੇ ਟਾਈਮ 'ਚ ਪੈਸੇ ਵਾਪਸ ਦੇ ਦਿਆਂਗੇ?
ਹਾਂਜੀ ਹਾਂਜੀ। ਹੁਣ ਦੀ
ਹਾਂ, ਜਦੋਂ ਪਹਿਲਾਂ ਪੈਸੇ ਦਿੱਤੇ ਉਦੋਂ ਕੋਈ ਤਾਂ ਕਰਾਰ ਕੀਤਾ ਹੋਊ।
ਪਹਿਲਾਂ ਤਾਂ ਇਹ ਪਹਿਲਾਂ ਤਾਂ ਇਹਨਾਂ ਨੇ ਕਹਿੰਦੇ ਸੀ ਅਸੀਂ ਨਾਲ ਦੀ ਨਾਲ ਹੀ ਵੀ ਮੋੜ ਦਾਂਗੇ।
ਹੂੰ।
ਇਹਨਾਂ ਨੇ ਸਾਨੂੰ ਕੋਈ ਪੈਸਾ ਨਹੀਂ ਦਿੱਤਾ। ਇਹਨੇ ਘਰ ਵੇਚਿਆ ਛੇ ਲੱਖ ਦਾ।
ਹੂੰ। ਹੂੰ।
ਮੈਂ ਗਈ ਪੈਸੇ ਲੈਣ, ਮੈਂ ਕਿਹਾ ਵੀ ਮੇਰੇ ਪੈਸੇ ਮੈਨੂੰ ਦੇ ਦੇ।
ਹੂੰ।
ਇਹਨੇ ਮੈਨੂੰ ਗਾਲੀ ਗਲੋਚ ਪੂਰੀ ਕੀਤੀ, ਮੁੰਡੇ ਨੇ ਵੀ ਕੀਤੀ ਤੇ ਇਹਨੇ ਆਪ ਵੀ ਕੀਤੀ।
ਹੂੰ। ਹੂੰ।
ਇਹਨਾਂ ਨੇ ਦੂਜੇ ਪਾਸੇ ਹੋਰ ਘਰ ਪਾ ਲਿਆ, ਉਹ ਇੱਕ ਵੇਚ ਕੇ ਤੇ ਦੂਜੇ ਪਾਸੇ ਹੋਰ ਘਰ ਪਾ ਲਿਆ।
ਹੂੰ।
ਤੇ ਹੁਣ ਉਹਦੇ ਵਿੱਚੋਂ ਖੁਸ਼ਕ ਜਗ੍ਹਾ ਪਈ ਆ ਸੱਤ ਵਿਸਵੇ।
ਹੂੰ।
ਹੁਣ ਅਸੀਂ ਫਿਰ ਆਹ ਸਾਡੇ ਪਰੋਂ ਨੋਟ ਵੀ ਬਦਲਦੀ ਨਹੀਂ ਸੀ, ਸਾਡੇ ਪਰੋਂ ਨੋਟ ਵੀ ਮਿੱਟੀ ਬਣੇ ਪਏ ਸੀਗੇ।
ਅੱਛਾ, ਹੁਣ ਇਹ ਨਵੇਂ ਸਿਰੋਂ ਬਣਾਏ
ਇਹ ਨਵੇਂ ਸਿਰੇ ਹੁਣ ਅਸੀਂ ਬਣਾਏ ਆ।
ਜੀ। ਅੱਛਾ, ਤੁਸੀਂ ਫਿਰ ਅ, ਪਿੰਡ ਦੀ ਪੰਚਾਇਤ ਨੂੰ ਨਹੀਂ ਕਿਹਾ, ਸਰਪੰਚ ਵਗੈਰਾ ਨੂੰ ਨਹੀਂ ਮਿਲੇ?
ਸਰਪੰਚ ਕਹਿ ਦਿੰਦੇ ਅਸੀਂ ਹੁਣ ਇਹਦਾ ਕੀ ਹੱਲ ਕਰ ਸਕਦੇ ਹਾਂ। ਮੈਂ ਦਰਖਾਸਤਾਂ ਵੀ ਦਿੱਤੀਆਂ ਇਹਨਾਂ ਤੇ, ਐਸ ਐਸ ਪੀ ਦੀ ਵੀ ਆਹ ਦਿੱਤੀ ਹੋਈ ਹੈ ਦਰਖਾਸਤ, ਥਾਣੇ ਵੀ ਮੇਰੀ ਦਿੱਤੀ ਹੋਈ ਹੈ ਦਰਖਾਸਤ, ਤੇ ਉਹਦਾ ਮੇਰੀ ਕੋਈ ਕੋਈ ਕਾਰਵਾਈ ਨਹੀਂ ਹੋਈ।
ਹੂੰ। ਹੂੰ। ਕੋਈ ਕਾਰਵਾਈ ਹੋਈ ਨਹੀਂ?
ਕਿਹੜੀ ਦਰਖਾਸਤ ਆ?
ਹੁਣ ਫਿਰ ਮੈਂ ਗਈ ਆ
ਇਹ ਤਾਂ ਇਕਰਾਰਨਾਮੇ ਹੋ ਗਏ ਤੁਹਾਡੇ। ਮਾਤਾ ਕਹਿੰਦੀ ਮੈਂ ਜਿਹੜੀ ਥਾਣੇ ਵੀ ਅਸਲ ਦੇ ਵਿੱਚ ਰਿਪੋਰਟ ਵਗੈਰਾ ਜਿਹੜੀ ਇਹਨਾਂ ਨੇ ਦਿੱਤੀ ਹੈਗੀ, ਠੀਕ ਆ।
ਤੇ ਵਿੱਚੇ ਐਸ ਡੀ ਐਮ ਦੇ ਦੇ ਕੇ ਆਈ ਹਾਂ ਮੈਂ।
ਐਸ ਡੀ ਐਮ ਦੇ ਜਿਹੜਾ ਇਹਨਾਂ ਨੇ ਥਾਂ ਥੂੰ ਲਿਖਾਉਣ ਦਾ ਪ੍ਰਨੋਟ ਵੀ ਮਾਤਾ ਦੇ ਕੋਲ ਪਏ ਆ, ਪਰ ਕੋਈ ਗੱਲਬਾਤ ਆ ਜਿਹੜੀ ਉਹ ਨਹੀਂ ਬਣ ਰਹੀ। ਤੇ ਗਵਾਹ ਵੀ ਹੋਣੇ ਆ ਕੋਈ ਤੁਹਾਡੇ ਮਾਤਾ ਜੀ?
ਹਾਂਜੀ, ਮੇਰਾ ਗਵਾਹ ਰਣਜੀਤ ਸਿੰਘ ਆ।
ਹੋਰ ਕੌਣ ਆ?
ਸਾਡੇ ਛੇ ਇਹਦੇ ਨਾਲ ਹੀ ਇੱਕ ਮੁੰਡਾ ਹੋਰ ਪ੍ਰੋਪਰਟੀ ਡੀਲਰ ਦਾ ਕੰਮ ਗਾ।
ਸ਼ੇਰ ਜੰਗ ਬਹਾਦਰ ਸਿੰਘ ਸੇਖੋਂ, ਇਹ ਵੀ ਤੁਹਾਡੇ ਪਿੰਡ ਦਾ ਇੱਥੋਂ ਦਾ?
ਹਾਂਜੀ, ਸੇਖੋਂ। ਨਹੀਂ, ਇਹ ਸੇਖੋਂ ਪਿੰਡ ਦਾ ਵਾ, ਇਹਦੇ ਨਾਲ ਪ੍ਰੋਪਰਟੀ ਡੀਲਰ ਦਾ ਈਸੇਵਾਲ ਦਾ ਵਾ।
ਈਸੇਵਾਲ ਦਾ। ਈਸੇਵਾਲ ਦਾ ਗਵਾਹ ਵੀ ਹੈਗੇ ਆ ਮਾਤਾ ਦੇ, ਉਹ ਨਾਲ ਵੀ ਖੜਨ ਨੂੰ ਤਿਆਰ ਆ। ਪਰ ਪੈਸੇ ਆ ਜਿਹੜੇ ਜਿਨ੍ਹਾਂ ਨੂੰ ਪੈਸੇ ਦਿੱਤੇ ਉਹ ਤੁਹਾਡੇ ਪਿੰਡ ਦੇ ਕੋਈ ਰਿਸ਼ਤੇਦਾਰੀ ਉਹਨਾਂ ਨਾਲ?
ਹਾਂਜੀ, ਉਹ ਮੇਰੇ ਭਾਣਜੇ ਨੂੰਹ ਦੇ ਥਾਂ 'ਤੇ ਲੱਗਦੀ ਸੀਗੀ, ਪਰ ਪੈਸੇ ਤਾਂ ਸਾਨੂੰ ਦਿੱਤੇ ਸੀਗੇ, ਕਿਸੇ ਨੇ ਦਵਾਏ ਸੀਗੇ ਲੇਡੀਜ਼ ਨੇ।
ਹੂੰ। ਅੱਛਾ ਜੀ, ਅੱਛਾ।
ਇਹ ਮੈਂ ਕਿਹਾ ਸੀ ਮੈਂ ਬੰਦੇ ਤੋਂ ਬਿਨਾਂ ਦੇਣੇ ਨਹੀਂ, ਇਹ ਰਣਜੀਤ ਸਿੰਘ ਵਿੱਚ ਆਇਆ ਸੀਗਾ ਵਿੱਚ, ਫੇਰ ਮੈਂ ਦਿੱਤੇ ਸੀਗੇ ਪੈਸੇ।
ਤੁਹਾਡੇ ਘਰ ਵਾਲਾ ਕੀ ਕੰਮ ਕਰਦਾ ਹੁੰਦਾ ਸੀਗਾ?
ਮੇਰੇ ਘਰ ਵਾਲਾ ਆਰਮੀ 'ਚ ਸੀਗਾ, ਉਹਨਾਂ ਦੀ ਡੈਥ ਹੋਈ ਵੀ ਆ।
ਅੱਛਾ ਅੱਛਾ ਜੀ, ਆਰਮੀ ਦੇ ਵਿੱਚ ਸੀ। ਮਾਤਾ ਨੇ ਜਿਹੜੇ ਪੈਸੇ ਅੱਗੇ ਜਿਹੜੇ ਦਿੱਤੇ ਸੀਗੇ ਹਨਾ, ਤੇ ਪਰ ਇਸ ਤਰੀਕੇ ਨਾਲ ਆਪਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਜਦੋਂ ਕਿਸੇ ਤੋਂ ਆਪਾਂ ਉਧਾਰ ਲੈ ਲਿਆ, ਪਹਿਲੀ ਗੱਲ ਤਾਂ ਇਹ ਸਮਝਿਆ ਕਰੋ ਵੀ ਤੁਹਾਡੀ ਜਿਹੜਾ ਔਖਾ ਟਾਈਮ ਸੀ, ਮਜਬੂਰੀ ਸੀ, ਉਹ ਇਹ ਮਾਤਾ ਨੇ ਸਾਰਤੀ, ਤੁਸੀਂ ਉਹ ਪੈਸੇ ਵਰਤ ਲਏ, ਤੁਹਾਡੀ ਗਰਜ ਨਿਕਲ ਗਈ ਹੈ ਨਾ। ਹੁਣ ਮਾਤਾ ਨੂੰ ਲੋੜ ਆ ਇਹਦੇ, ਉਹਨੂੰ ਪੈਸੇ ਦਿੱਤੇ ਜਾਣ। ਜੇ ਪੈਸੇ ਨਹੀਂ ਹੈ, ਕਾਗਜ਼ ਦੇ ਵਿੱਚ ਬਕਾਇਦਾ ਲਿਖਿਆ ਵਾ ਵੀ ਜੇਕਰ ਅਸੀਂ ਪੈਸੇ ਵਾਪਸ ਨਹੀਂ ਮੋੜਦੇ, ਜਿਹੜੀ ਸਾਡੀ ਜਗ੍ਹਾ ਹੈਗੀ ਉਹ ਜਿਹੜੀ ਹੈਗੀ ਆ ਅਸੀਂ ਮਾਤਾ ਨੂੰ ਦੇ ਦਿੱਤੀ ਜਾਊਗੀ, ਅਤੇ ਅਸੀਂ ਜਿਹੜੀ ਕਾਰਵਾਈ ਸਾਡੇ 'ਤੇ ਹੋ ਸ ਕਰ ਲਿਓ ਤੁਸੀਂ ਜੇਕਰ ਅਸੀਂ ਪੈਸੇ ਨਾ ਦਿੱਤੇ। ਮੈਂ ਪੜ੍ਹਿਆ ਜਿਹੜਾ ਸਾਰਾ ਕਾਗਜ਼ ਆ, ਪ੍ਰੂਫ ਆ ਜਿਹੜੇ ਦਿਖਾਏ ਆ ਮਾਤਾ ਨੇ, ਪਰ ਨੋਟ ਵੀ ਭਰਿਆ। ਪਰ ਹੁਣ ਅਸਲ 'ਚ ਇਹ ਵੀ ਗੱਲ ਸਹੀ ਹੁੰਦੀ ਆ, ਪੰਚਾਇਤ ਵੀ ਇਹਦੇ ਵਿੱਚ ਕੀ ਕਰੇ, ਕਿਉਂਕਿ ਉਹ ਉਹਨਾਂ ਨੂੰ ਕਹਿ ਸਕਦੀ ਆ ਜਾਂ ਮਾਤਾ ਨੂੰ ਕਹਿ ਸਕਦੀ ਆ। ਹੁਣ ਜਿਹੜੇ ਇਹਦੇ ਕਾਗਜ਼ ਆ, ਲਿਖਤੀ ਪੱਤਰ ਆ, ਉਹ ਮਾਤਾ ਦੇ ਕੋਲ ਆ, ਠੀਕ ਆ। ਅਤੇ ਆਪਾਂ ਦੂਜਾ ਪੱਖ ਵੀ ਸੁਣ ਲਾਂਗੇ ਵੀ ਉਹ ਕੀ ਕਹਿੰਦੇ ਆ, ਪੈਸੇ ਦੇਣੇ ਆ ਜਾਂ ਨਹੀਂ ਦੇਣੇ, ਜਾਂ ਕੀ ਗੱਲਬਾਤ ਆ। ਕਦੇ ਵਿੱਚ ਦੀ ਥੋੜ੍ਹੇ ਬਹੁਤੇ ਪੈਸੇ ਦਿੱਤੇ ਦੁੱਤੇ ਆ ਮਾਤਾ ਜਾਂ ਨਹੀਂ?
ਨਹੀਂ ਦਿੱਤੇ ਨਹੀਂ ਮੈਨੂੰ, ਜਮਾਂ ਹੀ ਨਹੀਂ ਦਿੱਤੇ।
ਕਦੇ ਵੀ ਨਹੀਂ ਦਿੱਤੇ?
ਨਹੀਂ, ਪਹਿਲਾਂ ਇੱਕ ਸਾਲ ਦਾ ਇਹਨਾਂ ਨੇ ਵਿਆਜ ਦਿੱਤਾ ਸੀ ਉਹਨੇ, ਪਵਨਪ੍ਰੀਤ ਕੌਰ ਨੇ, ਉਹ ਮੈਂ ਵਿੱਚੋਂ ਕਟਾ ਤਾ ਉਹਦਾ ਜਦੋਂ ਆਹ ਪਰੋ ਨੋਟ ਬਣਾਇਆ।
ਹੂੰ। ਅੱਛਾ ਜੀ।
ਹਾਂਜੀ, ਇੱਕ ਸਾਲ ਦਾ ਊਂ ਇਹਨੂੰ ਵਿਆਜ ਛੱਡਤਾ, ਇਹ ਪੰਜ ਸਾਲ ਦੇ ਬਣਾਇਆ ਦੋ ਰੁਪਈਏ ਦੇ ਹਿਸਾਬ ਨਾਲ ਹੀ।
ਹੂੰ। ਤੇ ਫਿਰ ਤੁਸੀਂ ਹੁਣ ਕਦੇ ਗਏ ਹੋ ਘਰੇ ਪੈਸੇ ਪੂਸੇ ਲੈਣ ਉਹਨਾਂ ਦੇ?
ਹਾਂਜੀ, ਹੁਣ ਮੈਂ ਗਈ ਸੀਗੀ ਉਹਦੇ, ਮੈਨੂੰ ਗਾਲੀ ਗਲੋਚ ਪੂਰੀ ਕੀਤੀ ਇਹਨਾਂ ਨੇ।
ਕੀ ਕਹਿੰਦੇ ਕੀ ਆ?
ਮੈਨੂੰ ਦਰ ਮੈਂ ਉਹ ਤਾਂ ਮੈਨੂੰ ਸੌਦੇ ਨੂੰ ਲੈ ਕੇ ਗਿਆ ਸੀ ਇਹਨਾਂ ਦਾ ਛੋਟਾ ਮੁੰਡਾ ਪੈਸੇ।
ਹੂੰ।
ਮੈਂ ਕਿਹਾ ਜਿਹੜੇ ਤੂੰ ਸੌਦੇ ਨੂੰ ਪੈਸੇ ਲੈ ਕੇ ਗਿਆ ਵੀ ਉਹ ਤਾਂ ਮੈਨੂੰ ਦੇ ਦੇ ਹੁਣ।
ਹੂੰ।
ਉਹਦੇ 'ਚ ਵੀ ਮੈਨੂੰ ਪੂਰੀ ਗਾਲੀ ਗਲੋਚ ਕੀਤੀ। ਮੈਂ ਰਿਪੋਰਟ ਵੀ ਲਿਖਾਈ, ਪਰ ਉਹਨਾਂ ਨੇ ਮੇਰੀ ਪ੍ਰਸ਼ਾਸਨ ਨੇ ਸੁਣੀ ਨਹੀਂ, ਕੋਈ ਉਹਦਾ ਹੱਲ ਹੋਇਆ ਨਹੀਂ ਗਾ ਉਹਦੇ ਵੀ।
ਇਹ ਮਾਤਾ ਨੂੰ ਵਿਚਾਰੀ ਨੂੰ ਇਨਸਾਫ ਮਿਲਣਾ ਚਾਹੀਦਾ। ਵੈਸੇ ਤਾਂ ਮੈਂ ਪੰ- ਪੰਚਾਇਤ ਨੂੰ ਬੇਨਤੀ ਕਰਦਾ ਵੀ ਜ਼ਰੂਰ ਇਹਦੇ ਜਿਹੜੇ ਪੈਸੇ ਆ ਮਾਤਾ ਦੇ ਹਨਾ ਦਵਾਏ ਜਾਣ, ਜਾਂ ਜਦੋਂ ਜਿਹੜੀ ਜਗ੍ਹਾ ਲਿਖੀ ਗਈ ਆ ਵਿੱਚ ਉਹ ਉਹ ਜਗ੍ਹਾ ਜਿਹੜੀ ਉਹ ਮਾਤਾ ਨੂੰ ਦਵਾ ਦਿੱਤੀ ਜਾਵੇ, ਕਿਉਂਕਿ ਇਹਦਾ ਹੱਕ ਆ, ਇਹਦੀ ਮਿਹਨਤ ਦੀ ਕਮਾਈ ਸੀ। ਜਿਹੜੇ ਘਰ ਵਾਲਾ ਸੀਗਾ ਮਾਤਾ ਜੀ ਦੇ, ਉਹ ਆਰਮੀ ਦੇ ਵਿੱਚ ਸੀ, ਦੇਸ਼ ਦੀ ਸੇਵਾ ਕੀਤੀ ਆ ਹਨਾ।
ਪਰ ਇਹਨਾਂ ਦਾ ਹੱਕ ਆ ਜਿਹੜਾ ਮਿਲਣਾ ਚਾਹੀਦਾ। ਵੇਖੋ, ਜਿਹੜੀ ਜੈਨੂਅਨ ਗੱਲ ਆ, ਜਿਹੜਾ ਵਿਹਾਰ ਆ, ਠੀਕ ਆ, ਚੱਲਦਾ ਆਪਣਾ ਪਿੰਡਾਂ ਦੇ ਵਿੱਚ ਇੱਕ ਦੂਜੇ ਨੂੰ ਦੇ ਲੈ ਕੇ ਭਰੱਪੇਦਾਰੀ ਹੁੰਦੀ ਆ, ਆਪਣੀ ਭਾਈਚਾਰਕ ਸਾਂਝ ਹੁੰਦੀ ਆ, ਪਰ ਅਸਲ ਦੇ ਵਿੱਚ ਹੁਣ ਉਹ ਚੀਜ਼ਾਂ ਮਤਬਲੀ ਰਹਿ ਗਈਆਂ, ਗਰਜ ਤੁਹਾਡੀ ਨਿਕਲ ਗਈ। ਇਹ ਤਰੀਕੇ ਨਾਲ ਨਹੀਂ ਸਾਨੂੰ ਕਰਨਾ ਚਾਹੀਦਾ, ਸੁਣਨੀ ਚਾਹੀਦੀ ਹੈ। ਜਿਹੜੇ ਪੈਸਾ ਟਕਾ ਉਹ ਜਿੰਨਾ ਲਿਆ ਉਹ ਤੁਸੀਂ ਵਰਤ ਲਿਆ, ਆਪਦਾ ਕੰਮ ਕੱਢ ਲਿਆ, ਹੁਣ ਮਾਤਾ ਦੇ ਪੈਸੇ ਜਿਹੜੇ ਉਹ ਇਹਨੂੰ ਮੋੜਨੇ ਚਾਹੀਦੇ ਆ। ਪੰਚਾਇਤ ਨੂੰ ਚਾਹੀਦਾ ਇਸ ਕੰਮ ਦੇ ਵਿੱਚ। ਮਾਤਾ ਜੀ, ਕੀ ਚਾਹੁੰਦੇ ਹੋ ਹੁਣ ਤੁਸੀਂ, ਕੀ ਕਾਰਵਾਈ ਚਾਹੁੰਦੇ ਹੋ?
ਮੈਂ ਨਹੀਂ, ਮੈਨੂੰ ਪੈਸੇ ਦੇ ਦੇਣ।
ਜੀ।
ਨਹੀਂ ਮੈਂ ਫਿਰ ਉੱਥੇ ਕਬਜ਼ਾ ਕਰਨਾ ਹੀ ਕਰਨਾ ਥਾਂ 'ਤੇ।
ਨਹੀਂ, ਥਾਂ ਦੇ ਦੇਣ ਜਾਂ ਥਾਂ ਹੁਣ ਕਬਜ਼ਾ ਕਿਹਦਾ ਉਹ ਥਾਂ ਤੇ?
ਹਾਂ, ਦੇ ਦੇਣ। ਇਹ ਉਹ ਇੱਥੇ ਰਹਿੰਦੇ, ਇਹੀ ਰਹਿੰਦੇ ਆ ਮੁੰਡੇ ਇਹਨਾਂ ਦੇ।
ਨਹੀਂ, ਜਿਹੜਾ ਥਾਂ ਤੁਹਾਨੂੰ ਦੇਣਾ ਉਹ ਖਾਲੀ ਪਿਆ ਕਿ ਉਹ ਕਬਜ਼ਾ ਉਹਦੇ ਤੇ ਕਿਸ ਤਰ੍ਹਾਂ ਰਹਿੰਦੇ ਆ ਉਹ?
ਉਹਦੇ ਵਿੱਚ ਰਹਿੰਦੇ ਆਪ ਵੀ। ਹਾਂ, ਖੁਸ਼ ਇੱਕ ਖੁਸ਼ਕ ਜਗ੍ਹਾ ਇੱਕ ਪਾਸੇ ਪਈ ਆ, ਪਾਇਆ ਹੋਇਆ ਇੱਕ ਪਾਸੇ ਆ।
ਜੀ। ਫਿਰ ਤੁਸੀਂ ਉਹ ਥਾਂ ਦੀ ਗੱਲ ਕੀਤੀ ਵੀ ਭਾਈ ਸਾਨੂੰ ਦੇ ਦਿਓ ਇਹ ਥਾਂ?
ਹੁਣ ਨਹੀਂ, ਅਸੀਂ ਕੋਈ ਗੱਲ ਨਹੀਂ ਉਹਨਾਂ ਨਾਲ ਹਜੇ ਕੀਤੀ। ਜੇ ਅਸੀਂ ਕਹਿੰਦੇ ਹਾਂ ਤਾਂ ਕੰਧ ਕਰਨ ਨੂੰ ਤੇ ਉਹ ਗਾਲੀ ਗਲੋਚ ਕਰਦੇ, ਉਹ ਕਹਿੰਦੇ ਕੌਣ ਸਾਡੇ ਥਾਂ 'ਚ ਆ ਕੇ ਇੱਥੇ ਕੰਧ ਕਰ ਲੂਗਾ।
ਹੂੰ ਇਹ ਗੱਲ ਕਹਿੰਦੇ ਆ ਅਸਲ ਦੇ।
ਹਾਂਜੀ। ਤੇ ਬਾਕੀ ਇਹਨਾਂ ਦਾ ਇਹਨਾਂ ਦੀ ਕੁੜੀ ਨੇ ਮੱਝ ਵੇਚੀ, ਉਦੋਂ ਵੀ ਮੈਂ ਕਿਹਾ ਵੀ ਥੋੜ੍ਹੇ ਬਾਹਲੇ ਪੈਸੇ ਮੈਨੂੰ ਦੇ ਦਿਓ, ਅਤੇ ਤਲ ਕੁੜੀ ਇਹਨਾਂ ਦੀ ਤਲਵੰਡੀ ਵਿਆਹੀ ਹੋਈ ਆ ਇੰਦਰਜੀਤ ਕੌਰ, ਉਹਨੇ ਵੀ ਮੇਰੇ ਗਲ ਵਿੱਚ ਹੱਥ ਪਾਇਆ ਅਤੇ ਮੈਨੂੰ ਗਾਲੀ ਗਲੋਚ ਪੂਰੀ ਕੀਤੀ।
ਹਾਂਜੀ। ਹੂੰ ਹੂੰ ਚਾਹੀਦਾ, ਕਿਉਂਕਿ ਇਨਸਾਫ ਮਿਲਣਾ ਚਾਹੀਦਾ ਮਾਤਾ ਨੂੰ, ਕਿਉਂਕਿ ਪੰਚਾਇਤ ਚਾਹੇ ਜਾਂ ਇਹਨੂੰ ਵਿਚਾਰੀ ਨੂੰ ਜਿਹੜਾ ਥਾਂ ਉਹ ਇਹ ਉਹ ਇਹਨੂੰ ਜਿਹੜੀ ਗੱਲ ਲਿਖਤ ਹੋਈ ਆ ਉਹ ਕਬਜ਼ਾ ਇਹਨੂੰ ਦਵਾ ਦਿੱਤਾ ਜਾਵੇ, ਠੀਕ ਆ, ਜਾਂ ਫਿਰ ਇਹ ਆ ਪ੍ਰਸ਼ਾਸਨ ਇਹਦੀ ਮਦਦ ਕਰੇ। ਬਾਕੀ ਕੋਸ਼ਿਸ਼ ਕਰਾਂਗੇ ਜੇ ਦੂਜੀ ਧਿਰ ਦੇ ਨਾਲ ਆਪਣਾ ਸੰਪਰਕ ਹੋਇਆ ਤੇ ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਉਹ ਕੀ ਕਹਿੰਦੇ ਆ, ਉਹਨਾਂ ਨੇ ਪੈਸੇ ਦੇਣੇ ਆ ਜਾਂ ਨਹੀਂ ਦੇਣੇ, ਜਾਂ ਕਿੰਨੇ ਟਾਈਮ ਦੀ ਕੀ ਗੱਲਬਾਤ ਕਰਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ। ਜਸਕਰਨ ਸਿੰਘ ਮਲੂਕਾ, ਧੰਨਵਾਦ ਜੀ।